ਕੀ ਹਾਲ ਆ ਬਈ ਸਾਰਿਆਂ ਦਾ? ਆਜੋ ਤੁਹਾਨੂੰ ਦਿਖਾਉਣੇ ਆਗੇ ਸਾਡੇ ਪਿੰਡ ਮਹਿਰਾਜ ਦਾ ਵੀ ਕੀ ਹਾਲ ਹੈਗਾ। ਵੈਸੇ ਇਹ ਕੈਪਟਨ ਅਮਰਿੰਦਰ ਸਿੰਘ ਦੇ ਪੁਰਖਿਆਂ ਦਾ ਪਿੰਡ ਵੀ ਆ ਤੇ ਇਹ ਪੰਜਾਬ ਦਾ ਸਾਰਿਆਂ ਨਾਲੋਂ ਵੱਡਾ ਪਿੰਡ ਵੀ ਆ, ਪਰ ਅੱਜ ਕੱਲ੍ਹ ਇਹਦੇ ਕੀ ਹਾਲਾਤ ਹੈਗੇ, ਉਹ ਆ ਬਾਈ ਦੱਸਣਗੇ ਜਿਹੜੇ ਇੱਥੇ ਰਹਿੰਦੇ ਹੈਗੇ। ਤੇ ਬਾਕੀ ਤੁਹਾਨੂੰ ਦਿਖਾ ਵੀ ਦੇਵਾਂਗੇ ਸ਼ਾਟ ਲਾ ਕੇ। ਕਿਉਂ ਵੀ?
ਬਹੁਤ ਬੁਰਾ ਹਾਲ ਆ ਜੀ।
ਬਈ ਬੜਾ ਸਾਰਿਆਂ ਨਾਲੋਂ ਭੈੜੀ ਹਾਲਤ ਆਪਣੇ ਮਹਿਰਾਜ ਪਿੰਡ ਦੀ ਹੈ। ਜੱਦੀ ਪਿੰਡ ਕੈਪਟਨ ਦਾ ਕਹਿੰਦੇ ਸੀ, ਆਹ ਦੇਖੋ ਕੀ ਹਾਲ ਬਣਿਆ ਪਿੰਡ ਦਾ। ਲੰਘਣ ਨੂੰ ਵੀ ਜੀ ਨਹੀਂ ਕਰਦਾ ਕਿਸੇ ਪਾਸੇ ਦੀ। ਗੰਦੇ ਪਾਣੀ 'ਚ ਪੈਰ ਖਰਾਬ ਹੋ ਜਾਂਦੇ ਆ ਤੇ ਇਹਨਾਂ ਦੇ ਜਿਹੜੇ ਮਹਾਂਪੁਰਸ਼ ਬਣਾਏ ਵੇ ਸਾਡੇ, ਇਹਨਾਂ ਦੀ ਕੋਈ ਝਾਕਣ ਦੀ ਨਿਗਾਹ ਨਹੀਂ ਪਿੰਡ ਨਹੀਂ। ਇਹ ਆ ਖਾਣ ਦੇ ਮੁੱਖ ਬਣੇ ਵੇ ਆ। ਫਿਰਨੀ ਬਣਦੀ, ਝਾਕ ਨਹੀਂ ਬਣੀ ਸਾਨੂੰ ਵੀ ਅੱਜ ਫਿਰਨੀ ਬਣਦੀ ਐ। ਨਾ ਬਲਕਾਰ ਸਿੱਧੂ ਨੇ ਕਿਤੇ ਗੇੜਾ ਮਾਰਿਆ, ਵੋਟਾਂ ਲੈਂਦਾ, ਆਪਦਾ ਚੱਲਦੇ ਤੁਰਦੇ ਆ। ਤੇ ਸਾਡੇ ਕੋਈ ਰਿਸ਼ਤੇਦਾਰ ਨਹੀਂ ਪਿੰਡ ਚ ਆਉਂਦਾ, ਜੇ ਆਉਂਦਾ ਸਾਡੀ ਬੇਇੱਜ਼ਤੀ ਕਰਕੇ ਜਾਂਦਾ ਵੀ ਤੁਹਾਡੇ ਪਿੰਡ 'ਚ ਆਹ ਹਾਲ ਹੁੰਦਾ, ਵੀ ਇਹੋ ਜਿਹੇ ਨੂੰ ਵੋਟਾਂ ਚੁਣਦੇ ਹੋ ਤੁਸੀਂ।
ਭਾਵੇਂ ਨਾ ਹੋਰ ਲੋਕਾਂ ਦੇ ਕੋਈ ਰਿਸ਼ਤੇਦਾਰ ਆਉਂਦਾ ਹੈਗਾ, ਉਹਨਾਂ ਨੂੰ ਖੁਸ਼ੀ ਆਉਂਦੀ ਆ, ਸਾਨੂੰ ਮੇਰੇ ਸਾਲੇ ਦੀ ਸ਼ਰਮ ਆਉਂਦੀ ਹੈਗੀ।
ਸੰਗ ਸ਼ਰਮ ਹੈ ਯਾਰ।
ਸ਼ਰਮ ਤਾਂ ਐ ਆਉਂਦੀ ਆ ਨਾ ਬਾਈ, ਪਹਿਲਾਂ ਅਗਲਾ ਪਿੰਡ ਦੀ ਪਰਲੀ ਫਿਰਨੀ ਤੁਹਾਡੇ ਕੋਲੋਂ ਹੀ ਬੁੜੀਆਂ ਤਾਹਾਂ ਪਾਂਚੇ ਕਰ ਲੈਂਦੀਆਂ, ਬੰਦੇ ਲੋਰਾਂ ਲਾਹ ਲੈਂਦੇ ਆ ਤਾਹਾਂ, ਚਾਹੇ ਪੈਂਟਾਂ ਪਾਈਆਂ ਵਾ, ਜੋ ਵੀ ਕੁਛ ਪਾਇਆ ਵਾ। ਅਗਲਾ ਕਹਿੰਦਾ ਤੁਰ ਕੇ ਲੰਘਣ ਵਾਲਾ ਹਾਲ ਆ, ਪਹਿਲਾਂ ਤਾਂ ਸੜਕ ਭਾਲਦੇ ਆ ਮੂਹਰੇ ਆ ਕੇ ਵੀ ਕਿੱਥੋਂ ਦੀ ਲੰਘੀਏ। ਫੇਰ ਅਗਲਾ ਘਰੇ ਆਉਂਦਾ, ਫਿਰ ਆ ਕੇ ਅਗਲਾ ਕਹਿੰਦਾ ਚਾਹ ਪਾਣੀ ਨਹੀਂ, ਅਗਲਾ ਕਹਿੰਦਾ ਪਹਿਲਾਂ ਪੈਰ ਧਵਾਓ। ਆਹ ਹਾਲਾਤ ਆ। ਅਗਲਾ ਕਹਿੰਦਾ ਸਾਡੇ ਪੈਰ ਧਵਾਓ ਪਹਿਲਾਂ, ਚਾਹ ਪਾਣੀ ਦੇ ਨੇੜੇ ਸਾਬਣ ਸੁਬਣ ਲਿਆਓ ਭਾਈ, ਹੱਥ ਪੱਲਾ ਧੋਈਏ। ਇਹ ਖਾਸ ਕਰਕੇ ਜਦੋਂ ਦਾ ਬਲਕਾਰ ਸਿੱਧੂ ਬਣਿਆ, ਉਦੋਂ ਦਾ ਤਾਂ ਜਮਾਂ ਹੀ ਬੇੜਾ ਹੀ ਵਹਿ ਗਿਆ ਇਹਨਾਂ ਦਾ, ਕਿਉਂਕਿ ਸੜਕ ਆ ਜਿਹੜੀ ਇਹ ਇੱਕ ਸਿੰਗਲ ਸੜਕ ਜਾਂਦੀ ਆ, ਇਹਦੇ ਤੇ ਇਹ ਹਾਲ ਆ। ਪਿੰਡ ਦੇ ਵਿੱਚ ਜਾ ਕੇ ਦੇਖੋ, ਬਹੁਤ ਬੁਰਾ ਹਾਲ ਆ। ਸਾਡੇ ਹਰੇਕ ਦੇ ਘਰੇ ਛੋਟੀਆਂ ਡੱਗੀਆਂ ਜਿਹੜੀਆਂ ਬਣੀਆਂ ਵੀਆਂ, ਬਾਹਰ ਅੱਗੇ ਬਣੀਆਂ ਵੀਆਂ ਹਰੇਕ ਦੇ। ਸਾਡੇ ਫਲੀਲ ਘਰੇ ਜਾ ਕੇ ਦੇਖ ਲਓ, ਇਸ ਟਾਈਮ ਸਾਡੇ ਘਰ ਵਿੱਚ ਦੀ ਸੀਵਰੇਜ ਦਾ ਪਾਣੀ ਹੋ ਕੇ ਆਉਂਦਾ। ਹੁਣ ਤੁਸੀਂ ਐਂ ਦੱਸੋ ਵੀ ਅਸੀਂ ਉੱਥੇ ਕੋਲੇ ਚੁੱਲ੍ਹਾ, ਕਿੱਥੇ ਰੋਟੀ ਖਾਈਏ? ਭੋਰਾ ਭੋਰਾ ਘਰ ਆ, ਹੁਣ ਕਿਹੜਾ ਆਏਂ ਆ ਵੀ ਕਿੱਲਿਆਂ 'ਚ ਪਾਏ ਵੇ ਆ, ਛੋਟੇ ਛੋਟੇ ਘਰ ਆ, ਬਹੁਤ ਮੁਸ਼ਕਲ ਆ। ਜਦੋਂ ਪਰੇ ਤੋਂ ਪਾਣੀ ਆਉਂਦਾ, ਇਧਰੋਂ ਪਾਣੀ ਜਾਂਦਾ, ਮੁਸ਼ਕ ਮਾਰਦਾ, ਉਧਰੋਂ ਬੁਰਕੀ ਮੂੰਹ 'ਚ ਹੁੰਦੀ, ਐਂ ਜੀ ਕਰਦਾ ਯਾਰ ਇਦੂੰ ਤਾਂ ਮਰ ਜੀਏ। ਆਹ ਹਾਲਾਤ ਬਣੇ ਪਏ ਆ, ਬਸ ਇੱਕ ਛੱਡ ਕੇ ਜਾਣ ਜੋਗਰੇ ਨਹੀਂ ਆਪਦਾ ਨਗਰ ਖੇੜਾ। ਪਰ ਬਾਈ ਹਾਲਾਤ ਬਹੁਤ ਮਾੜੇ ਆ। ਮੈਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਹਿਣਾ ਵੀ ਸਰਕਾਰਾਂ ਨੂੰ ਕਿਸੇ ਨੂੰ ਵੋਟ ਵੀ ਨਾ ਪਾਓ ਇਹ ਤੋਂ ਬਾਅਦ। ਜਿਹੜਾ ਕੋਈ ਕਰੂ ਪਹਿਲਾਂ ਵੀ ਕੰਮ ਕਰ, ਫੇਰ ਵੋਟ ਪਾਵਾਂਗੇ। ਆਹ ਹਾਲਾਤ ਆ ਬਾਈ।
ਜੇਸੀਬੀ ਵਾਲਾ ਇਹ ਭਾਈ ਰੂਪੇ ਦਾ ਆਉਂਦਾ, ਰੋਜ਼ ਹੀ ਆਉਂਦਾ ਹੈਗਾ। ਇਹਨੂੰ ਵੀ ਪੁੱਛ ਲਓ ਵੀ ਕਿਵੇਂ ਆ ਸਾਡੇ ਪਿੰਡ ਦੀ ਹਾਲਤ। ਆਥਣੇ ਤੜਕੇ ਰੋਜ਼ ਦਾ ਰਸਤਾ ਇਹਦਾ ਲੰਘਣ ਦਾ ਇਹ।
ਬਹੁਤ ਮੰਦਾ ਹਾਲ ਆ ਬਾਈ ਯਾਰ। ਮੈਂ ਤੁਹਾਨੂੰ ਕਹਿਣ ਲੱਗਿਆ ਸੀ ਵੀ ਕਰ ਲਓ ਇੰਤਜ਼ਾਮ, ਮੈਂ ਭਰ ਦੂੰਗਾ ਟਰਾਲੀਆਂ, ਇਹਨੂੰ ਸਿੱਟ ਕੇ ਇਹਦੇ ਵਿੱਚ ਯਾਰ।
ਲੈ ਦੱਸੋ ਹੁਣ ਇਹਨੂੰ ਤਾਂ ਨਹੀਂ ਕੋਈ ਆਪਾਂ ਕਿਹਾ ਸੀਗਾ, ਜਿਹਨੂੰ ਮਰਜ਼ੀ ਪੁੱਛ ਲਓ, ਜਿੰਨੇ ਇੱਥੋਂ ਦੀ ਲੰਘ ਕੇ ਜਾਂਦੇ ਹੈਗੇ, ਹਰੇਕ ਬੰਦਾ ਕਹਿੰਦਾ ਯਾਰ ਬਾਈ ਕੁਛ ਨਾ ਕੁਛ ਕਰ ਲਓ ਯਾਰ। ਹੋਰ ਨਹੀਂ ਤਾਂ ਅਗਲਾ ਕਹਿੰਦਾ ਯਾਰ ਮਿੱਟੀ ਸਿੱਟ ਲਓ, ਹੁਣ ਮਿੱਟੀ ਸਿੱਟ ਕੇ ਕਿੱਥੇ ਡੱਗੀਆਂ ਨੇ। ਉਹੀ ਸ਼ਰਮ ਆਉਂਦੀ ਹੈ ਜਦੋਂ ਹਰੇਕ ਬੰਦਾ ਕਹਿੰਦਾ ਆ ਕੇ ਯਾਰ ਵੀ ਕੁਛ ਕਰ ਲਓ ਯਾਰ, ਤੁਹਾਡੇ ਬਾਰ ਚ ਆ ਯਾਰ, ਤੁਸੀਂ ਕਿਵੇਂ ਰੋਟੀ ਖਾਂਦੇ ਹੋ ਬਹਿ ਕੇ ਅੰਦਰ ਯਾਰ, ਕਿਵੇਂ ਲੰਘਦੇ ਹੋ ਤੁਸੀਂ? ਜਦੋਂ ਮਸ਼ੀਨਰੀ ਲਿਆਉਂਦੇ ਆ ਗਿਆ ਭੈਣ ਚੋਦ ਦੇ ਅੰਦਰ ਵਾੜਨ ਨੂੰ ਜੀ ਨਹੀਂ ਕਰਦਾ, ਫਿਰ ਧੋਣੀ ਪੈਂਦੀ ਆ ਘੰਟਾ। ਸੀਵਰੇਜ ਵਾਲਾ ਪਾਣੀ ਸਾਰੇ ਰਿੰਬਾਂ ਨਾਲ ਲੱਗ ਕੇ ਸਾਰਾ ਚੁੱਲ੍ਹੇ ਤੱਕਰ ਜਾਂਦਾ ਹੈਗਾ ਯਾਰ। ਕੀ ਕਹੀਏ, ਸਾਨੂੰ ਤਾਂ ਆਪ ਨੂੰ ਸ਼ਰਮ ਆਉਂਦੀ ਆ। ਮੈਂ ਗੱਡੀਆਂ ਸਾਰੀਆਂ ਗਲ ਗਈਆਂ ਥੱਲੇ ਤੋਂ, ਹੁਣ ਗੱਡੀ ਕੱਢਣ ਨੂੰ ਜੀ ਨਹੀਂ ਕਰਦਾ, ਐਮਰਜੈਂਸੀ ਕੱਢਦੇ ਆ, ਕਿਤੇ ਢਿੱਲੇ ਮੱਸਾ ਬੰਦਾ ਹੋ ਜੇ, ਉਦੋਂ ਵੀ ਭੈਣਾਂ ਦੀ ਕੱਢਦੇ ਤਾਂ ਭੈਣ ਆ ਕੇ 2 ਘੰਟੇ ਧੋਣੀ ਪੈਂਦੀ ਆ ਗੱਡੀ, ਜੇ ਨਹੀਂ ਧੋਣੇ ਤਾਂ ਗਲਦੀ ਆ ਥੱਲਿਓਂ।
ਆਪਦੇ ਬੱਚਿਆਂ ਨੂੰ ਟਿਊਸ਼ਨ ਛੱਡਣ ਆਪ ਬੰਦਾ ਆਉਂਦਾ, ਕੀ ਹਾਲਾਤ ਆ, ਬੱਚਿਆਂ ਨੂੰ ਟਿਊਸ਼ਨ ਕੱਲਿਆਂ ਨੂੰ ਵੀ ਨਹੀਂ ਭੇਜ ਸਕਦੇ, ਕੀ ਪਤਾ ਵੀ ਕਿੱਥੇ ਟੋਆ ਹੋਵੇ, ਕਿੱਥੇ ਕੀ ਹੋਵੇ। ਛੋਟੇ ਛੋਟੇ ਬੱਚੇ ਆ।
ਬਹੁਤ ਬੁਰਾ ਹਾਲ ਆ।
ਹੁਣ ਉਹ ਆਪਣਾ ਘਰ ਆ ਜੀ, ਟਰਾਲੀ ਤੋਂ ਉਰੇ ਵੀ ਪਰਲੇ ਪਾਸੇ ਵੀ ਗੇਟ ਆ, ਕਿੱਧਰ ਦੀ ਲੰਘੇ, ਕਿੱਧਰ ਦੀ ਜਾਗੇ। ਘਰੇ ਪਾਣੀ ਵੜਦਾ, ਬਾਹਰ ਦੇ ਜਮਾਂ ਨਾਲ ਲੱਗਿਆ ਹੋਇਆ, ਕਿੱਥੋਂ ਦੀ ਲੰਘ ਗਏ, ਭੋਰਾ ਥਾਂ ਵੀ ਨਹੀਂ ਹੈਗਾ ਲੰਘਣ ਨੂੰ। ਜੇ ਮੀਂਹ ਦਾ ਪਾਣੀ ਹੋਵੇ ਤਾਂ ਵੀ ਚੱਲ ਜਾਂਦਾ, ਗੰਦਾ ਪਾਣੀ ਆ, ਬਾਥਰੂਮ ਆ, ਫਲੱਸ਼ਾਂ ਦਾ ਪਾਣੀ ਇੱਥੇ ਲੀਕ ਹੁੰਦਾ, ਘਰ ਤੱਕ ਸਮੈਲ ਜਾਂਦੀ ਆ, ਰੋਟੀ ਪਾਣੀ ਖਾਣਾ ਦੁੱਭਰਾ ਦੁੱਭਰਾ ਹੋਇਆ ਪਿਆ ਗਾ।
ਬਾਕੀ ਕੱਚਾ ਰਾਹ ਹੋਵੇ ਤਾਂ ਯਾਰ ਮਿੱਟੀ ਵੀ ਲਾ ਦੇ ਬੰਦਾ ਚਾਰ ਟਰਾਲੀਆਂ, ਨਾ ਤਾਂ ਹੁਣ ਇੱਥੇ ਮਿੱਟੀ ਲਾਉਣ ਜੋਕਰੇ ਆਂਗੇ ਵੀ ਰਾਹ ਆਪਦਾ ਮਿੱਟੀ ਨਾਲ ਹੀ ਆਪਦਾ ਉਹ ਕਰ ਲਗੇ। ਮੈਂ ਤਾਂ ਕਹਿਣਾ ਸਾਰੇ ਇਕੱਠੇ ਹੋ ਕੇ ਆਪਾਂ ਕਰ ਗਏ ਹੀ ਹੋਣਾ ਹੈ ਵੀ ਆਹ ਡੱਗੀਆਂ ਡੁੱਗੀਆਂ ਬੰਦ ਕਰਕੇ ਆਪਦੀ ਭਰਤ ਪਾ ਲਈਏ, ਪਹਿਲਾਂ ਵਾਂਗੂ ਕੱਚਾ ਰਸਤਾ ਆਪਣਾ ਵਧੀਆ ਰਹੂਗਾ।
ਆਪਾਂ ਤਾਂ ਲਿਖ ਕੇ ਹੀ ਇਹ ਚੀਜ਼ ਲੈਣੀ ਆ ਵੀ ਸਾਨੂੰ ਤਾਂ ਸੜਕਾਂ ਦੀ ਲੋੜ ਨਹੀਂ ਜੀ, ਅਸੀਂ ਤਾਂ ਭਰਤਾਂ ਪਾ ਕੇ ਗੁਜ਼ਾਰਾ ਕਰ ਲਾਂਗੇ, ਆਪਦੀਆਂ ਗਲੀਆਂ ਉੱਚੀਆਂ ਚੱਕ ਲਾਂਗੇ, ਢੱਕਣਾ ਢੁੱਕਣ ਸੀਵਰੇਜ ਸਭ ਕੁਝ ਕਰ ਦੋ ਬੰਦ, ਸਾਨੂੰ ਤਾਂ ਕੱਚੇ ਰਾਹ ਹੀ ਠੀਕ ਸੀ ਜਿਵੇਂ ਅੱਗੇ ਸੀ।
ਬਲਕਾਰ ਕੋਲੇ ਗਏ, ਬਲਕਾਰ ਪਤਾ ਕੀ ਗੱਲ ਕਹਿੰਦਾ? ਬਲਕਾਰ ਕਹਿੰਦਾ ਵੀ ਮੈਂ ਕਹਿੰਦਾ ਵੋਟਾਂ ਲਈਆਂ, ਮੈਂ ਤੁਹਾਡੇ ਪਿੰਡ ਨੂੰ ਕੀ ਕਰਾਂ ਕਹਿੰਦਾ। ਕੱਲੀਆਂ ਵੋਟਾਂ ਲੈ ਲਈਆਂ, ਆਪਦਾ ਜਾ ਕੇ ਬਣ ਕੇ ਬਹਿ ਗਿਆ, ਪਿੰਡ ਬਾਰੇ ਕੋਈ ਸੋਚਿਆ ਨਹੀਂ ਵੀ ਕੀ ਬਣਨਾ।
ਇਹ ਤਾਂ ਯਾਰ ਇਹ ਕਹਿੰਦੇ ਆ ਕਿ ਵੀ ਤੁਸੀਂ ਬੋਲੋ ਵੀ ਨਾ, ਜੇ ਬੋਲਦੇ ਆ ਤਾਂ ਵੀ ਇਤਰਾਜ਼ ਕਰਦੇ ਆ। ਹੁਣ ਕਈ ਇੱਥੇ ਲੀਡਰ ਹੈਗੇ ਆਗੇ ਜਿਹੜੇ ਕਹਿੰਦੇ ਤੁਸੀਂ ਵੀਡੀਓ ਕਿਉਂ ਬਣਾਉਣੇ ਹੋਗੇ। ਪਹਿਲਾਂ ਅਸੀਂ ਛੋਟੀਆਂ ਛੋਟੀਆਂ ਦੋ ਵੀਡੀਓਆਂ ਬਣਾ ਕੇ ਪਾਈਆਂ ਸੀ, ਉਹਦੇ ਤੇ ਸਾਨੂੰ ਬਹੁਤ ਇਹਨਾਂ ਨੇ ਕਮੈਂਟ ਕਰੇ ਵੀ ਇਹ ਤੁਸੀਂ ਕਿਉਂ ਪਾਈਆਂ, ਸਾਡੀ ਨਿਗਾਹ ਚੋਂ ਆਪਦੇ ਇਹਨੇ ਧਮਕੀਆਂ ਦਿੰਦੇ ਨੇਗੇ।
ਜਿਹੜੇ ਅੱਜ ਤੋਂ ਬਾਅਦ ਅਸੀਂ ਵੀਡੀਓ ਪਾਉਣੇ ਆ, ਠੀਕ ਹੈ, ਜਿਹੜਾ ਧਮਕੀ ਦਊ, ਆ ਜਾਓ ਸਾਡੇ ਨਾਲ ਗੱਲ ਕਰੋ, ਇੱਥੇ ਆ ਕੇ ਪਾਣੀ 'ਚ ਖੜ ਕੇ ਗੱਲ ਕਰੋ। ਕਦੇ ਸਾਡੇ ਜਵਾਕ ਵੀ ਤਰਸਦੇ ਵੀ ਅਸੀਂ ਕਰੀਏ ਕੀ, ਕਿੱਧਰ ਨੂੰ ਜਾਗੇ ਵੀ ਸਾਡੇ ਲੰਘਣ ਨੂੰ ਥਾਂ ਨਹੀਂ, ਪੈਰ ਸਾਡੇ ਖਰਾਬ ਹੁੰਦੇ ਆ। ਇਹਨਾਂ ਦਾ ਕੋਈ ਮੌਜੂਦਾ ਹੀ ਨਹੀਂ ਇਹਨਾਂ ਦਾ ਕੋਈ ਗੱਲ ਕਰਨ ਦਾ। ਸਾਡੇ ਪਾਣੀ ਦੀ ਲੰਘਦੇ ਆ, ਬੁਰਾ ਹਾਲ ਆ ਭਰਾਵੋ। ਆਹ ਪਜਾਮੇ ਦੇਖ ਲਓ ਕਿਹੜੇ ਲੋਟ ਟੰਗੇ ਵੇ ਆ। ਜੇ ਫੋਨ ਕਰਦੇ ਆ ਇੱਕ ਦੂਜੇ ਨੂੰ, ਕਹਿੰਦੇ ਆ ਸਾਡੇ ਬੰਦੇ ਪਲਾਟ ਤੇ ਕੰਮ ਕਰਦੇ ਆ। ਕੋਈ ਪਲਾਟ ਤੇ ਬੰਦਾ ਨਹੀਂ ਕੰਮ ਕਰਦਾ। ਤੇ ਕੋਈ ਕਹਿੰਦਾ ਮੋਟਰ ਦੇ ਪੈਸੇ ਨਹੀਂ ਆਉਂਦੇ, ਕੋਈ ਕਹਿੰਦਾ ਜੀਓ ਖਾ ਗਿਆ। ਇਹਨਾਂ ਦਾ ਸਮਝ ਕੋਈ ਨਹੀਂ ਆਉਂਦੀ ਕਿਹੜਾ ਪੈਸੇ ਖਾਂਦਾ ਹੈ, ਇੱਕ ਦੂਜੇ ਨੂੰ ਝੂਠਾ ਬਣਾਈ ਤੁਰੇ ਆ।
ਅਸੀਂ ਤਾਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂਗੇ ਵੀ ਸਾਡਾ ਕੋਈ ਨਾ ਕੋਈ ਹੱਲ ਕਰ ਦਿਓ, ਕਿਵੇਂ ਵੀ ਕਰੋ, ਸਾਡਾ ਲਾਂਘਾ ਕਰੋ। ਇਹ ਤਾਂ ਇਕੱਲੀ ਸਾਡੀ ਬੀਹੀ ਹੈਗੀ, ਬਾਕੀ ਤੁਹਾਨੂੰ ਸਾਰੀ ਫਿਰਨੀ ਦਾ ਸ਼ਾਟ ਇਹਦੇ ਵਿੱਚ ਲਾ ਕੇ ਦਿਖਾ ਦਾਂਗੇ। ਸਾਰੇ ਪਿੰਡ ਦਾ ਹੀ ਬੁਰਾ ਹਾਲ ਹੈਗਾ।